ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣ ਜਾ ਰਿਹਾ। ਜਾਣਕਾਰੀ ਕੀ ਹੈ? ਮੇਰੇ ਪਾ ਤਾਂ ਛੋਟੀ ਆ, ਤੁਹਾਡੇ ਪਾ ਤਾਂ ਕਾਫੀ ਵੱਡੀ ਹੋਊ। ਜਦੋਂ ਜਾਣਕਾਰੀ ਨੂੰ ਤੁਸੀਂ ਦੇਖੋਗੇ ਤੇ ਤੁਸੀਂ ਹੱਸੋਗੇ ਵੀ ਤੇ ਤੁਸੀਂ ਮੈਨੂੰ ਗੱਪੀ ਵੀ ਕਹੋਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਮੇਰਾ ਵੀ ਦਿਲ ਨਹੀਂ ਕਰ ਰਿਹਾ ਸੀ ਮੈਂ ਇਹ ਵੀਡੀਓ ਬਣਾਵਾਂ, ਕਿਉਂਕਿ ਮੈਨੂੰ ਪਤਾ ਵੀ ਲੋਕ ਮੈਨੂੰ ਗਾਲਾਂ ਬਹੁਤ ਕੱਢਣਗੇ ਵੀ ਤੁਸੀਂ ਮਤਲਬ ਐਵੇਂ ਭਕਾਈ ਕਰਦੇ ਹੋ। ਪਤਾ ਕੀ ਹੈ, ਗਾਲਾਂ ਲੋਕਾਂ ਨੇ ਕੱਢਣੀ ਹੁੰਦੀਆਂ ਨੇ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਹੁੰਦਾ। ਪਰ ਜੋ ਮੇਰੀ ਵੀਡੀਓ ਹੈ, ਜਦੋਂ ਮੈਂ ਵੀਡੀਓ ਦੇ ਵਿੱਚ ਆਪਣੇ ਦਿਲੋਂ, ਲੋਕ ਮੈਨੂੰ ਜੋ ਮਰਜ਼ੀ ਕਹਿਣ ਮੈਨੂੰ ਕੋਈ ਫਰਕ ਨਹੀਂ ਪੈਣਾ, ਪਰ ਮੈਂ ਆਪਣੇ ਦਿਲੋਂ ਜੋ ਵੀਡੀਓ ਬਣਾ ਰਿਹਾ ਉਹ ਸੱਚੀ ਬਣਾ ਰਿਹਾ। ਜਿਹੜੀ ਗੱਲ ਦਾ ਜਿੱਥੇ ਤੱਕ ਮੈਨੂੰ ਪਤਾ, ਮੈਂ ਤੁਹਾਨੂੰ ਪ੍ਰੂਫ ਵੀ ਕਰੂੰਗਾ। ਮੈਂ ਤੁਹਾਨੂੰ ਜਾਣਕਾਰੀ ਬਾਅਦ ਦੇ ਵਿੱਚ ਦੇਊਂਗਾ, ਪਹਿਲਾਂ ਮੈਂ ਤੁਹਾਨੂੰ ਪ੍ਰੂਫ ਕਰਕੇ ਦਿਖਾਊਂਗਾ ਵੀ ਇਹਦੇ ਵਿੱਚੋਂ ਕਿਵੇਂ ਇਨਕਮ ਹੈ, ਕੀ ਹੈ। ਪਰ ਜਿਹੜੇ ਲੋਕ ਇਹ ਕੰਮ ਕਰਦੇ ਨੇ, ਪਹਿਲਾਂ ਜਦੋਂ ਉਹਨਾਂ ਦੇ ਨਾਲ ਮੈਂ ਕੰਪੀਟੀਸ਼ਨ 'ਚ ਤੁਹਾਨੂੰ ਭੇਜੂੰਗਾ, ਜਿਵੇਂ ਮੰਨ ਲਓ ਮੇਰੀ ਵੀਡੀਓ ਦੇਖ ਕੇ ਤੁਸੀਂ ਉਹ ਕੰਮ ਕਰਨਾ ਸ਼ੁਰੂ ਕਰਦੇ ਹੋ, ਤਾਂ ਉਹਨਾਂ ਨੇ ਤਾਂ ਮੈਨੂੰ <laughs> ਗਾਲਾਂ ਕੱਢਣੀ ਨੇ, ਕਿਉਂਕਿ ਵਪਾਰ ਦਾ ਵੀ ਇੱਕ ਪਰਦਾ ਹੁੰਦਾ। ਜਿਹੜਾ ਬੰਦਾ ਕੋਈ ਦੁਕਾਨਦਾਰੀ ਕਰਦਾ, ਕੁਛ ਵੀ ਕਰਦਾ, ਉਹ ਤੁਹਾਡਾ ਕਿੰਨਾ ਵੀ ਮਿੱਤਰ ਆ, 100 ਦੇ ਵਿੱਚੋਂ ਇੱਕ ਦੋ ਹੀ ਹੁੰਦੇ ਨੇ ਜਿਹੜੇ ਅੱਗੇ ਲੋਕਾਂ ਨੂੰ ਜਾਣਕਾਰੀ ਦਿੰਦੇ ਨੇ ਵੀ ਇਹਦੇ ਵਿੱਚ ਇੰਨੀ ਇਨਕਮ ਆ ਵੀਰ ਜੀ, ਮੈਂ ਇੰਨੇ ਦੀ ਲੈ ਕੇ ਆਉਣਾ। ਚਾਹੇ ਚੀਜ਼ 5 ਦੀ ਲੈ ਕੇ ਆਈ ਹੁੰਦੀ ਹੈ, ਚਾਹੇ ਕਿੰਨੇ ਦੀ ਲੈ ਕੇ ਆਈ ਹੁੰਦੀ ਹੈ, ਉਦੋਂ ਬਾਅਦ ਉਹ ਦੁਕਾਨਦਾਰ ਜਦੋਂ ਆਪਾਂ ਕੋਈ ਚੀਜ਼ ਲੈਣ ਜਾਂਦੇ ਹਾਂ ਜਾਂ ਉਹ ਆਪਾਂ ਨੂੰ ਕਹਿੰਦਾ ਵੀਰੇ ਇੰਨੇ ਦੀ ਤਾਂ ਆਈ ਵੀ ਨਹੀਂ। ਜੇਕਰ ਇਹ ਗੱਲ ਹੋ ਜੇ ਵੀ ਜਿੰਨੇ ਦੀ ਆਈ ਨਹੀਂ ਉਹ ਆਪਾਂ ਨੂੰ ਦੇ ਹੀ ਜਾਵੇ, ਤਾਂ ਦੱਸੋ ਫਿਰ ਉਹਨੇ ਨੋਟ ਛਾਪਣ ਦੀ ਮਸ਼ੀਨ ਲਾਈ ਹੋਈ ਹੈ ਜਾਂ ਕੀ ਹੈ? ਚਲੋ ਇਹ ਗੱਲਾਂ ਨੂੰ ਆਪਾਂ ਛੱਡਦੇ ਹਾਂ, ਵੀਡੀਓ ਨੂੰ ਅੱਗੇ ਲੈ ਕੇ ਜਾਂਦੇ ਹਾਂ, ਆਪਾਂ ਗੱਲਾਂ ਦੇ ਵਿੱਚ ਟਾਈਮ ਨਾ ਖਰਾਬ ਕਰੀਏ। ਜਾਣਕਾਰੀ ਕੀ ਆ, ਮੈਂ ਤੁਹਾਨੂੰ ਹੁਣ ਅੱਜ ਪਹਿਲਾਂ ਪ੍ਰੂਫ ਕਰਦਾ। ਪ੍ਰੂਫ ਕਿਵੇਂ ਕਰਦਾ? ਇਹ ਕੀ ਹੈ ਨਾ, ਆਪਣੀ ਜਿਹੜੀ ਜ਼ਮੀਨ ਹੁੰਦੀ ਹੈ 1 ਏਕੜ ਦੇ ਵਿੱਚ ਲਗਭਗ ਵਿੱਚ ਵਿੱਚ, ਹੁਣ ਮੈਨੂੰ ਕਹਿਣਗੇ ਵੀ ਤੂੰ ਪੂਰਾ ਸਹੀ ਨਹੀਂ ਦੱਸਦਾ, ਮੈਂ ਲਗਭਗ ਦੇ ਵਿੱਚ ਹੀ ਦੱਸਦਾ, ਲਗਭਗ 43,000 ਸਕੁਏਅਰ ਫੁੱਟ ਹੁੰਦੀ ਆ 1 ਏਕੜ ਦੇ ਵਿੱਚ। ਆਪਾਂ ਇੱਕ ਵਿੱਘੇ ਦੇ ਵਿੱਚੋਂ 15 ਲੱਖ ਰੁਪਏ ਦੀ ਇਨਕਮ ਹੋਣ ਦਾ ਮਤਲਬ ਇੱਕ ਦੱਸ ਰਿਹਾ ਤੁਹਾਨੂੰ ਵੀ 15 ਲੱਖ ਰੁਪਈਆ ਤੁਸੀਂ ਇੱਕ ਵਿੱਘੇ ਦੇ ਵਿੱਚੋਂ ਇਨਕਮ ਕਰ ਸਕਦੇ ਹੋ, ਜਿਹਨੂੰ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਵੀ ਨਹੀਂ ਰੋਕ ਸਕਦੇ। ਸਮਝ ਗਏ ਗੱਲ? ਤੇ ਗੁੱਸਾ ਵੀ ਨਾ ਕਰਨ ਪ੍ਰਧਾਨ ਮੰਤਰੀ, ਮੈਂ ਕਿਸੇ ਤੇ ਕੋਈ ਗੁੱਸਾ ਨਹੀਂ ਕਰਦਾ, ਕਿਸੇ ਪਾਰਟੀ ਤੇ ਉਹ ਨਹੀਂ ਕਰਦਾ, ਪਰ ਨਹੀਂ ਰੋਕ ਸਕਦੇ। ਮੇਰੇ ਕਹਿਣ ਦਾ ਮਤਲਬ ਬੰਦੇ ਦਾ ਮਨ।
ਇੱਕ ਹੋਣਾ ਚਾਹੀਦਾ, ਕੰਮ 'ਤੇ ਪੂਰਾ ਲਗਨ ਵਾਲਾ ਬੰਦਾ ਹੋਣਾ ਚਾਹੀਦਾ। ਇਹ ਇਨਕਮ 2 ਸਾਲ ਦੀ ਦੱਸ ਰਿਹਾ ਮੈਂ ਤੁਹਾਨੂੰ ਪਹਿਲਾਂ। 2 ਸਾਲ ਤੁਹਾਨੂੰ ਕੋਈ ਪੈਸਾ ਨਹੀਂ ਆਉਣਾ, ਇਹ ਵੀ ਗੱਲ ਆ, 2 ਸਾਲ ਸਾਰਨਾ ਵੀ ਪਊਗਾ। ਪਰ ਵਿੱਚ ਵਿੱਚ ਕਹਿਣਗੇ ਕਮੈਂਟਾਂ ਦੇ ਵਿੱਚ, ਅਸੀਂ ਤਾਂ 5 ਸਾਲ ਵੀ ਸਾਰ ਲਾਂਗੇ, ਤੂੰ ਸਾਨੂੰ 5 ਲੱਖ ਦਾ 18 ਲੱਖ ਦੇ, 15 ਲੱਖ ਦੇ। ਐਵੇਂ ਨਹੀਂ ਹੁੰਦਾ ਵੀਰੇ, ਤੁਸੀਂ ਕੰਮ ਕਰੋਗੇ। ਮੈਂ ਤੁਹਾਨੂੰ ਹੁਣ ਪ੍ਰੂਫ ਕਰਨ ਲੱਗਿਆ ਵੀ ਕਿਵੇਂ ਆ। ਦੇਖੋ ਜੀ, ਆਪਾਂ ਨੇ ਦੱਸ ਹੀ ਦਿੱਤਾ ਤੁਹਾਨੂੰ ਵੀ 1 ਏਕੜ ਦੇ ਵਿੱਚ 43,000 ਸਕੁਏਅਰ ਮੀਟਰ ਹੁੰਦਾ। ਆਪਾਂ ਇੱਕ ਬਿੱਘਾ ਦਾ ਮੰਨ ਲਓ 40 ਨੂੰ 8 5 40, ਸਿੱਧਾ ਜੱਟ ਹਿਸਾਬ ਦੇ ਵਿੱਚ ਵੀ 40,000 ਇੱਕ ਬਿੱਘੇ 'ਚ ਹੁੰਦਾ। ਉਹ ਇੱਕ ਬਿੱਘੇ 'ਚ 8000 ਹੁੰਦਾ, 40 ਨੂੰ ਆਪਾਂ 5 'ਤੇ ਵੰਡਿਆ, 8000 ਹੋ ਗਿਆ। 8000 'ਚੋਂ ਆਪਾਂ ਨੇ 4000 ਰਸਤੇ 'ਚ ਕੱਢਤਾ, ਜਾਂ ਜਿਵੇਂ ਆ ਵਿਚਾਲੇ ਸੈਂਟਰ 'ਚ ਥੋੜ੍ਹੀ ਥੋੜ੍ਹੀ ਜਗ੍ਹਾ ਪਈ ਆ, ਰਹਿ ਗਿਆ 4000 ਸਕੁਏਅਰ ਮੀਟਰ ਰਹਿ ਗਿਆ ਆਪਣੇ ਲਵੇ, 4000 ਸਕੁਏਅਰ ਫੁੱਟ ਰਹਿ ਗਿਆ ਆਪਣੇ ਲਵੇ। ਇਸ ਨੂੰ ਆਪਾਂ ਜਿਹੜੇ ਬੂਟੇ ਨੇ ਤਿਆਰ ਹੁੰਦੇ ਨੇ, ਇਹ ਇੱਕ ਸਕੁਏਅਰ ਮੀਟਰ ਦੇ ਵਿੱਚ ਲਗਭਗ 12 ਬੂਟੇ ਤਿਆਰ ਹੁੰਦੇ ਨੇ, ਪਰ ਆਪਾਂ ਫਿਰ ਵੀ 9 ਹੀ ਮੰਨ ਕੇ ਚੱਲੋ ਵੀ 9 ਤਿਆਰ ਕਰ ਰਹੇ ਹਾਂ, ਸਮਝ ਗਏ? ਆਪਾਂ 9 ਤਿਆਰ ਕਰ ਰਹੇ ਹਾਂ, 9 ਗੁਣਾ 4000 ਕਿੰਨਾ ਹੋ ਗਿਆ ਜੀ? ਦੇਖੋ ਤੁਸੀਂ, 9 ਚੌਕਾ 37, 37,000 ਬੂਟਾ ਹੋ ਗਿਆ ਜੀ। 37,000 ਬੂਟੇ ਨੂੰ ਹੁਣ ਆਪਾਂ ਇੱਕ ਬੂਟੇ ਦੀ ਕੀਮਤ ਯੂਨੀਵਰਸਿਟੀ ਤਾਂ 125 ਰੁਪਈਏ ਲੈ ਰਹੀ ਹੈ, ਕੋਈ ਕਿੰਨੇ ਲੈ ਰਿਹਾ, ਆਪਾਂ ਉਹਨਾਂ ਦਾ ਰੇਟ ਨਹੀਂ ਖਰਾਬ ਕਰ ਰਹੇ। ਇੱਕ ਬੂਟੇ ਦੀ ਕੀਮਤ 125 ਰੁਪਈਏ ਯੂਨੀਵਰਸਿਟੀ ਲੈ ਰਹੀ ਆ। ਆਪਾਂ ਯੂਨੀਵਰਸਿਟੀ ਨਾਲੋਂ ਵਧੀਆ ਬਲਕਿ ਤਿਆਰ ਕਰ ਸਕਦੇ ਹਾਂ, ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਜੇ ਆਪਾਂ ਇਹਦਾ ਕੰਮ ਪੂਰਾ ਸਿੱਖਿਆ ਹੋਇਆ। ਇਹ ਤੁਸੀਂ ਮੰਨ ਕੇ ਚੱਲੋ ਆਪਾਂ 50 ਰੁਪਈਏ ਲਾ ਲਈਏ, 50 ਰੁਪਈਏ 37,000 ਬੂਟੇ ਦਾ ਲਾਇਆ ਹੋਇਆ, 18 ਲੱਖ ਰੁਪਈਆ ਬਣ ਗਿਆ ਇੱਕ ਬਿੱਘੇ ਤੋਂ। ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦਾ, ਤੁਸੀਂ ਵੀਡੀਓ ਪੂਰੀ ਦੇਖਿਓ ਤਾਂ ਕਿ ਅਧੂਰੀ ਵੀਡੀਓ ਦੇਖਣ ਨਾਲ ਤੁਹਾਡਾ ਨੁਕਸਾਨ ਨਾ ਹੋਵੇ। ਤੁਸੀਂ ਕੀ ਸਿੱਖਣਾ, ਸਾਰਾ ਕੁਝ ਕਰਨਾ, ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਾਰਾ ਕੁਝ ਦੱਸ ਰਿਹਾ ਤੇ ਧਿਆਨ ਨਾਲ ਦੇਖਿਓ ਵੀਡੀਓ। ਚਲੋ ਜੀ, ਅੱਗੇ ਫਿਰ ਆਪਾਂ ਦੱਸੀਏ ਤੁਹਾਨੂੰ ਕਿਵੇਂ 18। ਦੇਖੋ ਜੀ, ਦੇਸੀ ਬੂਟੇ ਦੀ ਕਲਮ ਲੈਣੀ ਹੈ ਜਿਹੜੀ ਆਪਾਂ ਖੇਤ 'ਚ ਲਾਉਣੀ ਹੈ। ਮੈਂ ਤੁਹਾਨੂੰ ਦੱਸਦਾ ਜੀ, ਇੱਥੋਂ ਹੀ ਕੱਟ ਲੈਣੀ ਹੈ। ਕੱਟ ਲਈ ਜੀ। ਦੇਖੋ ਜੀ, ਇਹ ਕਾਟਿੰਗ ਲਾਉਣ ਵਾਸਤੇ ਦੇਖੋ ਜੀ, ਉਰੋਂ ਕੱਟ ਲਈ, ਇਸ ਨੂੰ ਜੀ ਲਗਭਗ 4-5 ਇੰਚ ਦੇ ਲਵੇ ਕੱਟ ਲੈਣਾ ਜੀ। ਦੇਖੋ ਜੀ, ਇਹ ਪੈਨਸਲ ਜਿੰਨੀ ਮੋਟੀ ਹੈ ਜੀ। ਪੈਨਸਲ ਜਿੰਨੀ ਮੋਟੀ ਹੋਣੀ ਚਾਹੀਦੀ ਹੈ, ਜ਼ਿਆਦਾ ਮੋਟੀ ਵੀ ਨਹੀਂ ਹੋਣੀ ਚਾਹੀਦੀ, ਜ਼ਿਆਦਾ ਪਤਲੀ ਵੀ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਇਹ ਕਟਿੰਗ ਲੈ ਲੈਣੀ ਚਾਹੀਦੀ ਹੈ ਜੀ। ਦੇਖੋ ਜੀ, ਇਹ ਕਟਿੰਗ ਲੈਣ ਦਾ ਟਾਈਮ ਹੁੰਦਾ ਜਿਹੜਾ ਜੀ, ਇਹ ਜਦੋਂ ਪੱਤੇ ਝੜ ਜਾਂਦੇ ਨੇ, ਮੰਨ ਕੇ ਚੱਲੋ ਤੁਸੀਂ 15 ਦਸੰਬਰ ਤੋਂ ਦੇ ਲਗਭਗ। ਉਸ ਤੋਂ ਬਾਅਦ ਇਹਨੂੰ ਕਟਿੰਗ ਨੂੰ ਲੈ ਕੇ ਜੀ, ਕਟਿੰਗ ਦੀ ਇੱਕ ਨਿਸ਼ਾਨੀ ਰੱਖਣੀ ਪੈਂਦੀ ਹੈ ਵੀ ਉੱਪਰਲਾ ਪਾਸਾ ਉੱਪਰ ਤੇ ਥੱਲੜਲਾ ਪਾਸਾ ਥੱਲੇ। ਜੇਕਰ ਆਪਾਂ ਉੱਪਰਲਾ ਪਾਸਾ ਥੱਲੇ ਲਾਤਾ ਤਾਂ ਬੂਟਾ ਤੁਹਾਨੂੰ ਵੀ ਪਤਾ, ਸਭ ਨੂੰ ਪਤਾ ਵੀ ਚੱਲਣਾ ਨਹੀਂ ਜੀ। ਇਹ ਗੱਲ ਦਾ ਚੰਗੀ ਤਰ੍ਹਾਂ ਖਿਆਲ ਰੱਖਣਾ ਜੀ। ਇਸ ਤਰ੍ਹਾਂ ਕੱਟੀਆਂ ਗਈਆਂ ਕਲਮਾਂ ਨੂੰ ਜੀ ਇੱਕ ਵਧੀਆ ਜ਼ਮੀਨ ਜਿੱਥੇ ਪਾਣੀ ਨਾ ਆਉਂਦਾ ਹੋਵੇ, ਮਤਲਬ ਸੁੱਕੀ ਹੋਵੇ, ਉੱਥੇ ਟੋਆ ਪੱਟ ਲਓ 2 ਫੁੱਟ ਡੂੰਘਾ। 2 ਫੁੱਟ ਡੂੰਘਾ ਟੋਆ ਪੱਟ ਕੇ ਇਹਨਾਂ ਦੇ ਛੋਟੇ ਛੋਟੇ 50-50 ਕੁ ਪੀਸਾਂ ਦੇ ਲਗਭਗ ਐਵੇਂ ਬੰਡਲ ਬਣਾ ਕੇ ਬੰਨ੍ਹ ਲਓ। ਬੰਨ੍ਹਣ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਉਹ ਟੋਏ ਦੇ ਵਿੱਚ ਰੱਖ ਕੇ ਉੱਪਰ ਮਿੱਟੀ ਪਾ ਦੇਣੀ ਹੈ ਜੀ। ਮਿੱਟੀ ਪਾਉਣ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਜੀ, ਇਹ ਮੰਨ ਲਓ ਵੀ ਜਿਵੇਂ ਜਨਵਰੀ ਦੇ ਐਂਡ 'ਚ ਜੀ, ਇਹ ਜਨਵਰੀ ਦੇ ਐਂਡ 'ਚ ਲਾ ਲਓ ਜਾਂ ਫਿਰ 15 ਜਨਵਰੀ ਤੋਂ ਬਾਅਦ ਤੁਸੀਂ ਉਹਨਾਂ ਨੂੰ ਵਿੱਚੋਂ ਕੱਢ ਕੇ ਫਿਰ ਧਰਤੀ ਦੇ ਵਿੱਚ ਲਾਉਣਾ ਜੀ ਕਟਿੰਗ। ਇਹਦੇ ਨਾਲ ਆਪਾਂ ਮਤਲਬ ਜੜ ਤਿਆਰ ਕਰ ਰਹੇ ਹਾਂ ਆਪਾਂ ਆੜੂ ਦੇ, ਆਲੂ ਬੁਖਾਰੇ ਦੇ ਬੂਟਿਆਂ ਦੀ ਜੀ। ਆਲੂ ਬੁਖਾਰਾ ਹੋ ਗਿਆ, ਆੜੂ ਹੋ ਗਿਆ, ਬਦਾਮ ਹੋ ਗਿਆ ਜੀ, ਇਹਨਾਂ ਦੀ ਆਪਾਂ ਜੜ ਤਿਆਰ ਕਰ ਰਹੇ ਹਾਂ। ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਫਿਰ ਅੱਗੇ ਕਿਵੇਂ ਆਪਾਂ ਜੜ ਇਹ ਧਰਤੀ ਦੇ ਵਿੱਚ ਲਾਉਣੀ ਹੈ। ਇਸ ਤਰ੍ਹਾਂ ਹੀ ਜ਼ਮੀਨ ਤਿਆਰ ਕਰਕੇ, ਕਿਆਰੀਆਂ ਤਿਆਰ ਕਰਕੇ ਉਹਦੇ ਵਿੱਚ ਲਾਉਣੀਆਂ ਨੇ, ਉੱਪਰ ਇੰਨੀਆਂ ਨੰਗੀਆਂ ਰੱਖਣੀਆਂ ਨੇ। ਬਸ ਇਹਦਾ ਇਹੀ ਖਿਆਲ ਰੱਖਣਾ ਵੀ ਜਿਹੜਾ ਜੜ ਕਣੀ ਵਾਲਾ ਪਾਸਾ ਉਹ ਥੱਲੇ। ਇਸ ਤਰ੍ਹਾਂ ਧਰਤੀ ਦੇ ਵਿੱਚ ਪਹਿਲਾਂ ਕੋਈ ਸਰੀਏ ਨਾਲ ਐਵੇਂ ਸੁਰਾਖ ਕਰਕੇ ਤੇ ਫਿਰ ਇਸ ਨੂੰ ਲਾ ਕੇ ਆਲੇ ਦੁਆਲੇ ਐਵੇਂ ਸੈੱਟ ਕਰ ਦੇਣਾ। ਤੇ ਇਹ ਲਗਭਗ ਦੇਖੋ 1 ਫੁੱਟ ਦੇ ਵਿੱਚ ਇੰਨੇ ਇੰਨੇ ਕੁ ਫਾਸਲੇ ਤੇ ਹੋ ਗਈਆਂ, ਥੋੜ੍ਹਾ ਬਹੁਤਾ ਵੱਧ ਵੀ ਕਰ ਸਕਦੇ ਹੋ, ਇਦੂੰ ਜਾਣੀ ਘੱਟ ਨਾ ਕਰਿਓ। ਉਸ ਤੋਂ ਬਾਅਦ ਫਿਰ ਸਾਈਡ ਤੇ ਜਗ੍ਹਾ ਛੱਡ ਕੇ ਇਸੇ ਤਰ੍ਹਾਂ ਹੀ ਐਂ ਅੱਗੇ ਮਤਲਬ ਕਰ ਲੈਣੀ ਨੇ। ਇਹ ਮੈਂ ਤੁਹਾਨੂੰ ਲਾ ਨਹੀਂ ਰਿਹਾ, ਕਰਕੇ ਦਿਖਾ ਰਿਹਾ। ਇਹ ਟਾਈਮ ਆ ਜਿਹੜਾ ਤੁਸੀਂ ਮੰਨ ਲਓ ਵੀ 10 ਫਰਵਰੀ ਤੋਂ ਲੈ ਕੇ 15, ਆਹ, ਹਾਂ, 10 ਫਰਵਰੀ ਤੋਂ ਲੈ ਕੇ 15 ਫਰਵਰੀ ਦੇ ਵਿੱਚ ਲਾ ਸਕਦੇ ਹੋ। ਇਸ ਤਰ੍ਹਾਂ ਦੱਬਣ ਦਾ ਟਾਈਮ ਆ ਜਿਹੜਾ ਉਹ ਦਸੰਬਰ ਦੇ ਐਂਡ ਹੈਗਾ, ਜਿਵੇਂ ਕਟਿੰਗ ਕਰਨ ਦਾ, ਕਟਿੰਗ ਕਰਕੇ ਧਰਤੀ ਦੇ ਵਿੱਚ ਦੱਬ ਕੇ ਉਸ ਨੂੰ ਉਦੋਂ ਬਾਅਦ ਕੱਢਣੀਆਂ ਨੇ ਜਦੋਂ ਫਰਵਰੀ ਦੇ ਵਿੱਚ, ਯਾਨੀ ਚੜ੍ਹਦੀ ਫਰਵਰੀ, 1 ਫਰਵਰੀ ਤੋਂ ਲੈ ਕੇ ਤੁਸੀਂ 10 ਫਰਵਰੀ ਤੱਕ ਇਹ ਕੰਮ ਕਰ ਸਕਦੇ ਹੋ। ਸਾਲ ਦੇ ਵਿੱਚ ਇਹ ਲਗਭਗ 5-6 ਫੁੱਟ ਦਾ ਬੂਟਾ ਤਿਆਰ ਹੋ ਜਾਊਗਾ। ਬੂਟਾ ਤਿਆਰ ਹੋਣ ਤੋਂ ਬਾਅਦ ਬੂਟੇ ਦੀ ਨੂੰ ਆਪਾਂ ਨੇ ਕਿਵੇਂ ਤਿਆਰ ਕਰਨਾ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਅੱਗੇ ਦੱਸਦਾ। ਇਸ ਤਰ੍ਹਾਂ ਜਿਹੜੀ ਤੁਹਾਨੂੰ ਮੈਂ ਕਟਿੰਗ ਲਾਉਣੀ ਦੱਸੀ ਹੈ, ਇਹ ਪਹਿਲੇ ਸਾਲ ਦਾ ਪ੍ਰੋਸੈਸ ਆ। ਪਹਿਲੇ ਸਾਲ ਦੇ ਵਿੱਚ ਆਪਾਂ ਕਟਿੰਗ ਲਾ ਕੇ ਇਸ ਤਰ੍ਹਾਂ ਮਤਲਬ ਬੂਟੇ, ਦੇਸੀ ਬੂਟੇ ਤਿਆਰ ਕਰਨੇ ਨੇ। ਦੇਸੀ ਬੂਟੇ ਤਿਆਰ ਹੋ ਜਾਣਗੇ ਤਾਂ ਇਹਨਾਂ ਨੂੰ ਆਪਾਂ ਜਿਹੜੇ ਵੱਡੀਆਂ ਨਰਸਰੀਆਂ ਨੇ ਉਹਨਾਂ ਨੂੰ ਵੀ ਵੇਚ ਸਕਦੇ ਹਾਂ, ਪਰ ਇਹਨਾਂ ਦਾ ਰੇਟ ਬਹੁਤ ਘੱਟ ਹੁੰਦਾ। ਤੇ ਜੇ ਇਹ ਤਾਂ ਮੰਨ ਲਓ ਕੋਈ ਐਡੀ ਵੱਡੀ ਸਿੱਖਣ ਵਾਲੀ ਕੋਈ ਵੱਡੀ ਗੱਲ ਨਹੀਂ, ਇਹਦੇ ਵਿੱਚ ਵੀ ਆਪਾਂ ਚੰਗੀ ਇਨਕਮ ਕਰ ਸਕਦੇ ਹਾਂ। ਇਹਦੇ ਵਿੱਚ ਤੁਸੀਂ ਮੰਨ ਲਓ ਵੀ ਆਪਾਂ 37,000 ਬੂਟਾ ਤਿਆਰ ਕੀਤਾ ਤਾਂ 37,000 ਨੂੰ ਆਪਾਂ 3 ਤੇ ਗੁਣਾ ਕਰਕੇ 90,000 ਰੁਪਈਏ ਦਾ ਜਿਹੜਾ ਉਹ ਨਰਸਰੀਆਂ ਨੂੰ ਵੇਚ ਸਕਦੇ ਆ। ਨਰਸਰੀਆਂ ਨੂੰ ਜਿਹੜੇ ਬੰਦੇ ਨਰਸਰੀ ਵੱਡੇ ਉਹ ਹੁੰਦੇ ਨੇ ਨਾ, ਇਹ ਬੂਟੇ ਤਿਆਰ ਕਰਦੇ ਨੇ, ਉਹ ਮੁੱਲ ਹੀ ਲੈਂਦੇ ਨੇ, ਹੋਰ ਸਟੇਟਾਂ ਤੋਂ ਆਉਂਦਾ ਜ਼ਿਆਦੇ, ਇਹ ਆਪਣੇ ਲੋਕ ਘੱਟ ਤਿਆਰ ਕਰਦੇ ਨੇ। ਇਸ ਤਰ੍ਹਾਂ ਤੁਸੀਂ 90,000 ਰੁਪਈਆ ਇੱਕ ਬਿੱਗੇ ਤੋਂ ਇਨਕਮ ਕਰ ਸਕਦੇ ਹੋ। 90 ਤੋਂ ਵੀ ਜ਼ਿਆਦਾ ਹੋ ਜੂ, ਲੱਖ ਸਵਾ ਲੱਖ ਹੋ ਜੂ ਇੱਕ ਬਿੱਗੇ ਤੋਂ। ਕੋਈ ਇਹਦੇ 'ਚ ਇਹ ਨਹੀਂ ਹੈਗਾ ਵੀ ਹਾਈਬ੍ਰਿਡ ਬੀਜ ਲੈ ਕੇ ਆਉਣੇ ਨੇ ਤੁਸੀਂ ਨੇ, ਕੁਛ ਲੈ ਕੇ ਆਉਣੇ ਨੇ। ਇਹ ਇੱਕ ਦੇਸੀ ਬੂਟਾ ਬਸ, ਦੇਸੀ ਬੂਟਾ ਆੜੂ ਦਾ ਚਾਹੀਦਾ ਬਸ, ਉਹ ਤੋਂ ਤੁਸੀਂ ਇਸ ਤਰ੍ਹਾਂ ਕਰਕੇ ਇਹ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਆ ਜਿਹੜੀ, ਉਹਦੇ ਵਿੱਚ ਮੈਂ ਤੁਹਾਨੂੰ ਇਹਦੀ ਪੂਰੀ ਜਾਣਕਾਰੀ ਦਿੰਦਾ ਵੀ ਅੱਗੇ ਗ੍ਰਾਫਟਿੰਗ ਕਰਕੇ ਕਿਵੇਂ ਤੁਸੀਂ ਕਰ ਸਕਦੇ ਹੋ। ਤੇ ਇਹ ਆਪਾਂ ਤੁਸੀਂ ਇਹਦੇ ਵਿੱਚ ਕੋਈ ਕਮੈਂਟਾਂ 'ਚ ਕਹੋਗੇ ਵੀ ਉਹੀ ਬੂਟਾ ਦੇਸੀ ਦਿਖਾਈ ਜਾਂਦਾ, ਉਹੀ ਦੂਸਰਾ ਦਿਖਾਈ ਜਾਂਦਾ। ਇਹ ਬੂਟਾ ਅਸਲ ਵਿੱਚ ਸਾਨੇ ਪੰਜਾਬ ਦਾ ਹੀ ਬੂਟਾ। ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮਤਲਬ ਮੇਰੇ ਲਵੇ ਇਸ ਟਾਈਮ ਦੇਸੀ ਬੂਟਾ ਹੈਗਾ ਨਹੀਂ ਸੀ ਵੀਡੀਓ ਬਣਾਉਣ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਮੈਂ ਇਹ ਦਿਖਾਤਾ। ਇਹ ਤਾਂ ਪ੍ਰੋਸੈਸ ਤਾਂ ਸਾਰਾ ਸੇਮ ਹੀ ਆ, ਕੋਈ ਫਰਕ ਨਹੀਂ। ਇਸ ਤਰ੍ਹਾਂ ਫਿਰ ਆਪਾਂ ਇਹਦੀ ਕਟਿੰਗ ਲੈਣੀ ਆ। ਕਟਿੰਗ ਮੈਂ ਤੁਹਾਨੂੰ ਦਿਖਾ ਰਿਹਾ ਕਿਵੇਂ ਲੈਣੀ ਆ। ਇਹ ਗ੍ਰਾਫਟਿੰਗ ਕਰਨ ਵਾਲਾ ਪ੍ਰੋਸੈਸ ਆ, ਅੱਗੇ ਉਹ ਹੈਗਾ ਸੀਗਾ ਕਲਮਾਂ ਤਿਆਰ ਕਰਨ ਵਾਲਾ। ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇਹਦੀ ਕਟਿੰਗ ਲੈਣੀ ਹੈ। ਇਹ ਵੀ ਸੇਮ ਹੀ ਪ੍ਰੋਸੈਸ ਆ। ਦੇਖੋ ਜੀ, ਇਹ ਚਾਰ ਹੋ ਗਈਆਂ ਜੀ। ਇਸ ਤੋਂ ਆਪਾਂ ਚਾਰ ਬੂਟੇ ਤਿਆਰ ਕਰ ਸਕਦੇ ਹਾਂ। ਇਹ ਆਪਾਂ ਸਾਨੇ ਪੰਜਾਬ ਦੀ ਲੈਤੀ ਹੈ। ਉਹ ਬੂਟੇ ਦੀ ਆਪਾਂ ਰੂਟ ਸਟਾਕ ਹੋ ਗਿਆ, ਜਾਣੀ ਜੜ ਹੋ ਗਈ, ਆਪਾਂ ਨੇ ਜਿਹੜਾ ਉਹਦੇ ਉੱਤੇ ਬੂਟਾ ਤਿਆਰ ਕਰਨਾ, ਜਿਵੇਂ ਹੁਣ ਆਪਾਂ ਸਾਨੇ ਪੰਜਾਬ ਦਾ ਕਰਨਾ ਤਾਂ ਸਾਨੇ ਪੰਜਾਬ ਦੀ ਲੈ ਲੈਣੀ ਹੈ। ਜੇਕਰ ਆਪਾਂ ਜਿਵੇਂ ਆਲੂ ਬੁਖਾਰੇ ਦਾ ਸਤਲੁਜ ਦਾ ਕਰਨਾ ਤਾਂ ਸਤਲੁਜ ਦੀ ਵੀ ਲੈ ਸਕਦੇ ਹਾਂ, ਤੇ ਜਾਂ ਕੋਈ ਹੋਰ ਨੈਕਟਸ ਜਾਂ ਕੋਈ ਹੋਰ ਪ੍ਰਭਾਤ ਵੈਰਾਈਟੀ, ਜਿਹੜੀ ਵੈਰਾਈਟੀ ਦੀ ਆਪਾਂ ਉੱਤਲੀ ਲਵਾਂਗੇ ਉਹੀ ਤਿਆਰ ਹੋਊਗਾ। ਥੱਲੇ ਦੇਸੀ ਰੂਟ ਸਟਾਕ ਆ, ਚੰਗੀ ਤਰ੍ਹਾਂ ਸਮਝ ਲਓ। ਉਸ ਤੋਂ ਬਾਅਦ ਜਿਹੜੀ ਆਪਾਂ ਮਤਲਬ ਇਹਦੀ ਉੱਪਰਲੀ ਇਹ ਲੈਵਾਂਗੇ ਨਾ, ਉਹੀ ਬੂਟਾ ਤਿਆਰ ਹੋਣਾ। ਆਪਣਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਾਟਿੰਗ ਦੇਸੀ ਦੀ ਲਾ ਕੇ ਬੂਟਾ ਤਿਆਰ ਕਰਨਾ, ਇਹ ਇੰਨਾ ਵੱਡਾ ਬੂਟਾ ਤਿਆਰ ਹੋ ਜਾਂਦਾ। ਇਸ ਨੂੰ ਕੋਈ ਐਵੇਂ ਨਹੀਂ ਹੈਗਾ ਵੀ ਇਹਦਾ ਸਾਰਾ ਕੁਝ ਤਾਂ ਕੱਢਣਾ, ਇਹਨੂੰ ਬਸ ਐ ਹੱਥਾਂ ਨਾਲ ਜਿਵੇਂ ਆਪਾਂ ਨਰਮੇ ਦੀਆਂ ਸਟੀਆਂ ਪੱਟਦੇ ਆ, ਇਸ ਤਰ੍ਹਾਂ ਪੱਟ ਲੈਣਾ ਪਾਣੀ ਲਾ ਕੇ। ਇਹ ਪੱਟਣ ਦਾ ਟਾਈਮ ਹੈਗਾ ਜਿਹੜਾ ਤੁਸੀਂ ਮੰਨ ਕੇ ਚੱਲੋ ਵੀ ਇਹ ਜਨਵਰੀ ਦੇ ਸ਼ੁਰੂ ਵਿੱਚ, ਜਨਵਰੀ ਦੇ ਵਿੱਚ ਆਪਾਂ ਜਨਵਰੀ 1 ਆਪਾਂ ਮੰਨ ਕੇ ਚੱਲੋ ਵੀ 15 ਦਸੰਬਰ ਤੋਂ ਆਪਾਂ 15 ਜਨਵਰੀ ਤੱਕ ਇਹ ਕੰਮ ਕਰ ਸਕਦੇ ਹਾਂ। ਕੀ ਕਰਨਾ ਦੇਖੋ ਜੀ, ਇਹ ਪੱਟ ਲਿਆ, ਪੱਟਣ ਤੋਂ ਬਾਅਦ ਕੀ ਕਰਨਾ, ਇਹਦੀ ਬੂਟੇ ਦੀ ਥੋੜੀ ਸਫਾਈ ਕਰ ਲੈਣੀ ਹੈ ਇਸ ਤਰ੍ਹਾਂ। ਕਾਟਰ ਵਧੀਆ ਤਿੱਖਾ ਹੋਣਾ ਚਾਹੀਦਾ, ਜੜ ਵੀ ਜਿਹੜੀ ਕੋਈ ਵੱਡੀ ਆ ਉਹਨੂੰ ਕੱਟ ਦਿਓ ਤਾਂ ਕਿ ਫਸੇ ਨਾ। ਕੋਈ ਦਿੱਕਤ ਨਹੀਂ, ਇਹ ਟਾਈਮ ਦੇ ਵਿੱਚ ਇਹ ਬੂਟਾ ਆਪੇ ਚੱਲੂਗਾ। ਦੇਖੋ ਜੀ, ਇਸ ਤਰ੍ਹਾਂ ਕੀ ਕਰਨਾ ਜੀ, ਇਹ ਬਿਲਕੁਲ ਦੇਸੀ ਬੂਟਾ, ਇਸ ਨੂੰ ਇੰਨੀ ਦੂਰੋਂ ਲਗਭਗ ਵੱਢ ਲੈਣਾ। ਵੱਢਣ ਤੋਂ ਬਾਅਦ ਕੀ ਕਰਨਾ, ਦੇਖੋ ਜੀ ਇਹ ਹੋ ਗਿਆ ਤਿਆਰ, ਇਹ ਆਪਣਾ ਰੂਟ ਸਟਾਕ ਹੋ ਗਿਆ, ਯਾਨੀ ਜੜ ਇਹ ਹੋ ਗਈ। ਉਰੇ ਆਪਾਂ ਇਹਦੀ ਗ੍ਰਾਫਟਿੰਗ ਕਰਨੀ ਹੈ। ਗ੍ਰਾਫਟਿੰਗ ਕਿਵੇਂ ਕਰਨੀ ਹੈ, ਕਿਵੇਂ ਬੰਨਣਾ, ਇਹ ਤੁਹਾਨੂੰ ਮੈਂ ਦੱਸ ਰਿਹਾ ਵੀਡੀਓ ਦੇ ਵਿੱਚ। ਇਹਦਾ ਵੀ ਇਹੀ ਖਿਆਲ ਰੱਖਣਾ ਵੀ ਕਿਤੇ ਉਲਟ ਨਾ ਹੋ ਜੇ, ਉੱਪਰਲਾ ਪਾਸਾ ਉੱਪਰ, ਨੀਚੇ ਵਾਲਾ ਨੀਚੇ। ਇਸ ਤਰ੍ਹਾਂ ਤਿੱਖਾ ਚਾਕੂ ਲੈਣਾ ਜੀ, ਬਹੁਤ ਤਿੱਖਾ, ਸਪੈਸ਼ਲ ਚਾਕੂ ਹੁੰਦੇ ਨੇ ਜੀ ਇਹ। ਦੇਖੋ ਜੀ, ਇਸ ਤਰ੍ਹਾਂ ਇਹਨੂੰ ਕਲਮ ਲੋਟ ਘੜ ਲੈਣਾ। ਪਹਿਲਾਂ ਦੇਖੋ ਜੀ, ਇਹ ਉਹ ਬੂਟਾ ਜਿਹੜਾ ਸਾਲ ਪਹਿਲਾਂ ਤੁਸੀਂ ਕਾਟਿੰਗ ਲਾ ਕੇ ਤਿਆਰ ਕੀਤਾ, ਇਹ ਲਗਭਗ 5-6 ਫੁੱਟ ਦਾ ਹੋ ਚੁੱਕਿਆ। ਇਹਦਾ ਜਿਹੜਾ ਟਾਈਮ ਆ ਗ੍ਰਾਫਟਿੰਗ ਕਰਨ ਦਾ, ਇਹ ਟਾਈਮ ਤੁਸੀਂ ਮੰਨ ਕੇ ਚੱਲੋ ਵੀ 20 ਦਸੰਬਰ ਤੋਂ ਲੈ ਕੇ 15 ਜਨਵਰੀ ਤੱਕ ਦਾ ਬਾਹਲਾ ਵਧੀਆ ਹੁੰਦਾ, ਪਰ ਜਨਵਰੀ ਸਾਰੀ ਕਰੀ ਜਾਂਦੇ ਨੇ, ਐਵੇਂ ਕੋਈ ਦਿੱਕਤ ਨਹੀਂ ਹੈਗੀ। ਤੇ ਦੇਖੋ ਜੀ, ਇਹ ਬੂਟੇ ਨੂੰ ਆਪਾਂ ਨੇ ਇੱਥੋਂ ਕੱਟ ਲਿਆ, ਪਹਿਲਾਂ ਹੀ ਕੱਟ ਰੱਖਿਆ ਜੀ। ਦੇਖੋ, ਕੱਟਣ ਤੋਂ ਬਾਅਦ ਕੀ ਕਰਨਾ ਜੀ, ਇਹਦੇ ਵਿੱਚ ਚੰਗੀ ਤਰ੍ਹਾਂ ਕੱਟ ਲਾਉਣਾ ਜੀ ਸੈਂਟਰ 'ਚ। ਦੇਖੋ ਜੀ, ਆਪਾਂ ਨੇ ਲਾ ਲਿਆ। ਆ ਦੇਖੋ, ਇਹ ਜਿਹੜੀ ਆਪਾਂ ਉਧਰੋਂ ਕਲਮ ਸਾਨੇ ਪੰਜਾਬ ਤੋਂ ਜਾਂ ਕੋਈ ਵੀ ਵੈਰਾਈਟੀ ਆਪਾਂ ਮਸ਼ਹੂਰ ਆ ਜਿਹੜੀ ਤਿਆਰ ਕਰਨੀ ਆ ਉਹਦੀ ਲੈ ਕੇ ਆਏ, ਇਸ ਤਰ੍ਹਾਂ ਉਹਦੀ ਕਲਮ ਬਣਾ ਲੈਣੀ। ਦੇਖੋ ਜੀ, ਇਹ ਮੈਂ ਦੋਨੇ ਪਾਸਿਓਂ ਬਣਾ ਲਈ, ਬਣਾ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਠੋਕ ਦੇਣੀ ਹੈ।
ਦੇਖੋ ਜੀ, ਠੋਕਣ ਤੋਂ ਉਪਰੰਤ ਕੀ ਕਰਨਾ ਜੀ, ਇਹਦੇ ਉੱਤੇ ਪੱਟੀ ਬੰਨਣੀ ਹੈ ਜੀ। ਇਹ ਪੱਟੀ ਮਿਲ ਜਾਂਦੀ ਹੈ ਜੀ, ਲਿਫਾਫਿਆਂ ਵਾਲੀ ਦੁਕਾਨ ਤੋਂ ਮਿਲ ਜਾਂਦੀ ਹੈ। ਜੇ ਨਹੀਂ ਕਿਸੇ ਨੂੰ ਮਿਲਦੀ ਤਾਂ ਆਪਾਂ ਵੀ ਦੱਸ ਦਾਂਗੇ। ਇਸ ਤਰ੍ਹਾਂ ਘੁੱਟ ਕੇ ਬੰਨ ਦੇਣਾ ਜੀ, ਤਾਂ ਕਿ ਇਹਦੇ ਵਿੱਚ ਪਾਣੀ ਨਾ ਪਵੇ। ਦੇਖੋ ਜੀ, ਇਸ ਤਰ੍ਹਾਂ ਇਹ ਬੰਨ ਦਿੱਤਾ ਗਿਆ। ਬੰਨਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਸ ਨੂੰ ਜੇਕਰ 2 ਦਿਨ ਲਾਉਣ ਦਾ ਟਾਈਮ ਨਹੀਂ ਤਾਂ ਥੱਲੇ ਥੋੜਾ ਕਰਕੇ ਪਾਣੀ ਪਾ ਦਿਓ ਮਿੱਟੀ 'ਚ, ਜੜ੍ਹਾਂ ਰਹਿਣ ਇਹਦੀਆਂ। ਉਸ ਤੋਂ ਬਾਅਦ ਆਪਾਂ ਇਹਨੂੰ ਮੰਨ ਲਓ ਵੀ ਜਿਵੇਂ 20 ਜਨਵਰੀ ਆ ਲਗਭਗ, ਤਾਂ 20 ਜਨਵਰੀ ਦੇ ਲਵੇ ਆਪਾਂ ਨੇ ਇਸ ਨੂੰ ਕੀ ਕਰਨਾ, ਇਹਦੇ ਉੱਪਰ ਇੱਕ ਆਹ ਕੈਪ ਮਿਲਦੀ ਹੈ ਜੀ, ਇਹ ਕੈਪ ਚਾੜ ਦੇਣੀ ਹੈ। ਇਹ ਵੀ ਕੋਈ ਕਾਫੀ ਮਹਿੰਗੀ ਨਹੀਂ, ਤੁਲਮੀ ਆਉਂਦੀ ਹੈ ਜੀ। ਦੇਖੋ ਜੀ, ਐਵੇਂ ਚਾੜ ਕੇ ਇਸ ਨੂੰ ਧਰਤੀ ਦੇ ਵਿੱਚ ਇੰਨਾ ਗੱਡ ਦੇਣਾ ਜੀ। ਉਹੀ ਤਰੀਕੇ ਨਾਲ ਜਿਵੇਂ ਆਪਾਂ ਪਹਿਲਾਂ ਕਲਮਾਂ ਲਾਈਆਂ ਨੇ, ਉਵੇਂ ਹੀ ਇਸ ਨੂੰ ਲਾ ਦੇਣਾ। ਵਿਚਾਲੇ ਸੈਂਟਰ ਜਗ੍ਹਾ ਛੱਡ ਲੈਣੀ ਆ। ਇਸ ਤਰ੍ਹਾਂ ਇਹ ਤੁਸੀਂ ਸਾਨੇ ਪੰਜਾਬ ਦਾ ਮੈਂ ਬੂਟਾ ਤਿਆਰ ਜਿਹੜਾ ਹੋ ਗਿਆ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਸਾਨੇ ਪੰਜਾਬ ਦਾ ਕਰ ਸਕਦੇ ਹੋ, ਆੜੂ ਦਾ, ਸਤਲੁਜ ਦਾ ਕਰ ਸਕਦੇ ਹੋ, ਬਦਾਮ ਦਾ ਕਰ ਸਕਦੇ ਹੋ, ਕਾਫੀ ਮਤਲਬ ਕਰ ਸਕਦੇ ਹੋ। ਇਹਦੇ ਵਿੱਚ ਇਹ ਪ੍ਰੋਸੈਸ ਆ ਜੜ੍ਹਾਂ ਦਾ। ਬਾਕੀ ਅੱਗੇ ਮੈਂ ਤੁਹਾਨੂੰ ਅਮਰੂਦਾਂ ਬਾਰੇ ਵੀ ਦੱਸਦਾ ਰਹਿਣਾ ਵੀ ਅਮਰੂਦਾਂ ਦਾ ਕਿਵੇਂ ਤਿਆਰ ਕੀਤਾ ਜਾਂਦਾ। ਇਹ ਸਾਰੀਆਂ ਜੇਕਰ ਤੁਸੀਂ ਬਾਗਬਾਨੀ ਦੇ ਵਿੱਚ ਜਾਂਦੇ ਹੋ ਤਾਂ ਉਹਨਾਂ ਦੀ ਨਰਸਰੀ ਨੂੰ ਹੱਥ ਪਾਉਂਦੇ ਹੋ ਵੀ ਨਰਸਰੀ ਬੂਟੇ ਮਤਲਬ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਹੋ। ਅੱਗੇ ਆਉਣ ਵਾਲਾ ਜਿਹੜਾ ਕਰੇਜ ਆ, ਲੋਕਾਂ ਨੇ ਬਾਗ ਲਾਉਣੇ ਨੇ, ਬਾਗ ਲਾਉਣ ਲਈ ਬੂਟੇ ਤਾਂ ਕਿਤੋਂ ਲੈਣੇ ਪੈਣਗੇ। ਉਹ ਬੂਟਿਆਂ ਲਈ ਤੁਹਾਨੂੰ ਕੀ ਹੈ, ਜੇਕਰ ਤੁਸੀਂ ਪਹਿਲ ਕਰੋਗੇ ਤਾਂ ਤੁਹਾਡਾ ਬ੍ਰਾਂਡ ਬਣ ਸਕਦਾ। ਤੁਸੀਂ ਇਹ ਮੈਂ 50-50 ਰੁਪਏ ਦਾ ਬੂਟੇ ਦੀ ਗੱਲ ਕਰਦਾ, 50 ਰੁਪਏ ਦਾ ਤੁਹਾਨੂੰ ਯੂਪੀ ਵਾਲੇ ਬੂਟੇ ਮਿਲਦੇ ਨੇ ਬਿਲਕੁਲ ਘਟੀਆ। ਜੇ ਤੁਸੀਂ ਵਧੀਆ ਬੂਟੇ ਤਿਆਰ ਕਰਦੇ ਹੋ ਤਾਂ 100 150 ਤੋਂ ਘੱਟ ਕੋਈ ਵੀ ਬੂਟਾ ਨਹੀਂ, ਨਾ ਹੀ ਕਿਤੋਂ ਮਿਲੇ। ਮੈਂ ਕਿਸੇ ਦਾ ਰੇਟ ਖਰਾਬ ਨਹੀਂ ਕਰਦਾ ਤੇ ਤੁਸੀਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੇ ਰੇਟ ਤੇ ਤੁਹਾਨੂੰ ਵਾਰਾ ਖਾਂਦਾ ਜਾਂ ਤੁਸੀਂ ਆਪਣਾ ਬਾਗ ਲਾਉਣਾ, ਉਹ ਤਰੀਕੇ ਤੇ ਲਾਓ। ਜਿਵੇਂ ਹੁਣ ਮੈਂ ਇਹ ਤੇ ਸਾਨੇ ਪੰਜਾਬ ਦੀ ਕਟਿੰਗ ਲਾਈ ਆ। ਸਾਨੇ ਪੰਜਾਬ ਜਿਹੜਾ ਆੜੂ ਆ, ਉਹ ਮੇਰਾ ਆਪਣਾ ਬੂਟਾ ਗਾ ਜਾਂ ਮੇਰੇ ਆਪਣੇ ਯਾਰ ਦੋਸਤ ਦਾ ਬੂਟਾ ਮੰਨ ਲਓ, ਉਹਦੇ ਬਾਗ ਲਾਏ ਹੋਏ ਨੇ। ਉਹਦੇ ਬਾਗਾਂ 'ਚ ਆਪਾਂ ਜਾਓ, ਉਹਦੇ ਬਾਗਾਂ ਨੂੰ ਪਹਿਲਾਂ ਜਦੋਂ ਫਲ ਲੱਗੇ ਹੁੰਦੇ ਨੇ ਉਦੋਂ ਸਿਲੈਕਟ ਕਰੋ ਵੀ ਇਹਨਾਂ ਦਾ ਬਾਗ ਦੇ ਵਿੱਚ ਫਰੂਟ ਬਹੁਤ ਵਧੀਆ ਗਾ ਤੇ ਸਾਈਜ਼ ਵਧੀਆ ਗਾ, ਝਾੜ ਵਧੀਆ ਦਿੰਦਾ ਬੂਟਾ, ਬੂਟੇ ਦੇ ਚੰਗੇ ਗੁਣ ਦੇਖ ਕੇ ਉਸ ਤਰ੍ਹਾਂ ਤੁਸੀਂ ਬਸ ਉਹੀ ਵੈਰਾਈਟੀ ਲਾ ਦਿਓ। ਜਦੋਂ ਤੁਸੀਂ ਆਪਣੇ ਖੇਤ ਦੇ ਵਿੱਚ ਲਾਉਂਗੇ ਤਾਂ ਉਹ ਸੇਮ ਹੀ ਹੋਣੀ ਹੈ, ਉਹਦੇ ਵਿੱਚ ਕੀ ਫਰਕ ਪੈਣਾ? ਕੋਈ ਫਰਕ ਨਹੀਂ ਪੈਣਾ। ਪਰ ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਲੈਂਦੇ ਹੋ, ਉਹਨੇ ਤੁਹਾਨੂੰ ਕਹਿਤਾ ਵੀ ਇਹ ਸਾਨੇ ਪੰਜਾਬ ਆ, ਜੇ ਇਹ ਆ ਜਾਂ ਵਾਹ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ, ਜਿਵੇਂ ਹੁਣ ਬੀਜਾਂ ਦੇ ਵਿੱਚ ਜੋ ਬੰਦੇ ਸਬਜ਼ੀਆਂ ਦੀ ਖੇਤੀ ਕਰਦੇ ਨੇ, ਉਹਨਾਂ ਨੂੰ ਪਤਾ ਵੀ ਇਹ ਫਲਾਣੀ ਕੰਪਨੀ ਦਾ ਬੀਜ ਆ, ਫਲਾਣੀ ਵੈਰਾਈਟੀ ਆ, ਇਹੀ ਨਿਕਲਣੀ ਆ, ਹੋਰ ਨਹੀਂ ਹੋਣਾ।
ਇਹਦੇ ਵਿੱਚ ਕੀ ਆ, ਇਹਦੀ ਕੋਈ ਪੈਕਿੰਗ ਵਗੈਰਾ ਤਾਂ ਹੈ ਨਹੀਂ, ਇਹ ਤਾਂ ਯੂਪੀ ਤੋਂ ਮਾਲ ਆਉਂਦਾ, ਯੂਪੀ ਵਾਲੇ ਮਾਲ ਵੇਚ ਕੇ ਅੱਗੇ ਮੋਟੇ ਪੈਸੇ ਕਮਾਉਂਦੇ ਨੇ। ਉਹ ਤਾਂ ਅੱਗੇ ਜਿਵੇਂ ਤੁਸੀਂ ਹੁਣ ਮੈਂ ਤੁਹਾਨੂੰ ਕਹਿ ਰਿਹਾ ਵੀ ਦੇਸੀ ਆੜੂ ਦੀ ਜੜ ਹੋਣੀ ਚਾਹੀਦੀ ਹੈ ਤਾਂ ਕਿ ਰੂਟ ਸਟਾਕ ਵਧੀਆ ਹੋਵੇ। ਜਿਹੜੇ ਹੁਣ ਉਹ ਨੇ, ਉਹ ਦੇਸੀ ਦੂਸੀ ਨਹੀਂ ਦੇਖਦੇ, ਉਹ ਤਾਂ ਹਰ ਇੱਕ ਆੜੂ ਦੀ ਹੋਈ ਕਟਿੰਗ ਕਰਕੇ ਲਾ ਦਿੰਦੇ ਨੇ। ਬਾਹਲੇ ਤਾਂ ਐਵੇਂ ਹੀ ਲਾ ਦਿੰਦੇ ਨੇ ਵੀ ਜਿਵੇਂ ਕਟਿੰਗ, ਜਿਵੇਂ ਹੁਣ ਆਪਾਂ 2 ਸਾਲ ਦਾ ਪ੍ਰੋਸੈਸ ਦੱਸਿਆ, ਉਹ ਕੀ ਕਰਦੇ ਨੇ, ਐਵੇਂ ਹੀ ਟਾਹਣੀ ਕੱਟ ਕੇ ਉਸੇ ਤੇ ਗ੍ਰਾਫਟਿੰਗ ਕਰਕੇ ਉਸੇ ਨੂੰ ਹੀ ਧਰਤੀ ਦੇ ਵਿੱਚ ਲਾ ਦਿੰਦੇ ਨੇ, ਉਸੇ ਦੀ ਜੜ੍ਹਾਂ ਆ ਜਾਂਦੀਆਂ ਨੇ, ਉਹ 1 ਸਾਲ ਦੇ ਵਿੱਚ ਹੀ ਬੂਟਾ ਤਿਆਰ ਕਰ ਲੈਂਦੇ ਨੇ। ਜਾਂ ਇਸ ਨੂੰ ਜੇ ਬੂਟੇ ਨੂੰ ਆਪਾਂ ਛੇਤੀ ਵੇਚਣਾ ਤਾਂ ਵੱਡੀ ਥੈਲੀ ਲੈ ਕੇ, ਥੈਲੀ ਭਰ ਕੇ, ਥੈਲੀਆਂ ਦੇ ਵਿੱਚ ਮਿੱਟੀ ਭਰ ਕੇ, ਖਾਦ ਪੂਰਾ ਪਾ ਕੇ, ਪ੍ਰੋਪਰ ਪਾਣੀ ਦੇ ਕੇ ਇਸ ਨੂੰ ਆਪਾਂ 2 ਮਹੀਨਿਆਂ ਦੇ ਵਿੱਚ ਹੀ ਯੂਨੀਵਰਸਿਟੀ ਹੈ, ਜਿਵੇਂ ਹੁਣ ਯੂਨੀਵਰਸਿਟੀ ਦਾ ਮਾਰਚ ਵਾਲਾ ਮੇਲਾ ਆਊਗਾ, ਤੁਸੀਂ ਦੇਖੋਗੇ ਉਸ ਦੇ ਉੱਤੇ ਉਹ ਆੜੂ ਦਾ ਬੂਟਾ ਐਵੇਂ ਹੀ ਬਸ ਉਹ ਫੁੱਟਿਆ ਹੋਇਆ ਹੋਊਗਾ, ਐਡੇ ਕੁ ਨੂੰ ਇਹ ਵੇਚ ਦੇਣਗੇ। ਲੋਕ ਕਾਹਲੀ ਕਰਦੇ ਨੇ, ਉਹਨਾਂ ਦੀ ਵੀ ਕੀ ਗੱਲ ਆ, ਬਸ ਦੀ ਗੱਲ ਆ, ਉਹ ਕਹਿਣ ਲੈ ਜੋ ਲਾ ਦੋ। ਪਰ ਅਸਲੀ ਟਾਈਮ ਜਿਹੜਾ ਆੜੂ, ਆਲੂ ਬੁਖਾਰਾ ਤੇ ਨਾਸਪਤੀ ਇਹਨਾਂ ਦਾ ਲਾਉਣ ਦਾ ਹੁੰਦਾ, ਤਾਂ ਇਹਨਾਂ ਦਾ ਤੁਸੀਂ ਮੰਨ ਕੇ ਚੱਲੋ ਵੀ ਜਨਵਰੀ ਦੀ ਟਾਈਮ ਹੁੰਦਾ। ਜੇਕਰ ਜਨਵਰੀ ਦੇ ਵਿੱਚ ਲਾਏ ਜਾਣ ਤਾਂ ਬਾਹਲੇ ਵਧੀਆ ਸੈੱਟ ਰਹਿੰਦੇ ਨੇ। ਜਿਹਨੇ ਕਿਸੇ ਨੇ ਬਾਗ ਲਾਉਣਾ, ਉਹ ਤਾਂ ਜਨਵਰੀ ਦੇ ਵਿੱਚ ਹੀ ਬਾਗ ਲੱਗੂਗਾ। ਇਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਤੋਂ ਮੰਨ ਲਓ ਮੈਂ ਤੁਹਾਨੂੰ ਦੱਸਿਆਗਾ ਵੀ ਤੁਸੀਂ 18 ਲੱਖ ਰੁਪਈਆ ਕਮਾ ਸਕਦੇ ਹੋ, ਇੱਕ ਵਿੱਘੇ ਤੋਂ 15 ਲੱਖ ਕਮਾ ਸਕਦੇ ਹੋ। ਤੁਸੀਂ ਨਹੀਂ ਜ਼ਿਆਦਾ ਕਮਾ ਸਕਦੇ, ਤੁਸੀਂ ਕੀ ਕਰੋ, ਜਿਵੇਂ ਆਪਣੇ 2-4 ਕਿੱਲੇ ਦਾ ਬਾਗ ਲਾਉਣਾ ਤਾਂ ਤੁਸੀਂ ਉਹਦੇ ਲਈ ਉਹ 1000 ਬੂਟਾ ਤਿਆਰ ਕਰ ਲਓ। ਤੁਸੀਂ ਇਹ ਗੱਲ ਦੇ ਵਹਿਮ 'ਚ ਨਾ ਪਾਓ ਵੀ ਆਪਾਂ ਕਿਸੇ ਤੋਂ ਲੈਂਦੇ ਆ, ਐਵੇਂ ਕਰਦੇ ਆ। ਜਿਹੜੀ ਤੁਸੀਂ ਆਪ ਜਿਵੇਂ ਹੁਣ ਮੈਂ ਮੰਨ ਲਓ ਵੀ ਇਹ ਤੇ ਸਾਹਨੇ ਪੰਜਾਬ ਦੀ ਗ੍ਰਾਫਟਿੰਗ ਕਰਤੀ, ਮੇਰਾ ਆੜੂ ਆ, ਮੈਂ ਤੁਹਾਨੂੰ ਇਹਦੀ ਵੀਡੀਓ ਪਾਉਂਗਾ ਅੱਗੇ, ਤੁਸੀਂ ਦੇਖਿਓ ਇਹ ਤੇ ਵੀ ਕਿੰਨੇ ਆੜੂ ਲੱਗੇ ਹੋਏ ਹੋਣਗੇ। ਜਦੋਂ ਇਹ ਬੂਟਾ ਤਿਆਰ ਹੋਊਗਾ ਤਾਂ ਸੇਮ ਹੀ ਹੋਊਗਾ, ਕਿਉਂਕਿ ਟਾਹਣੀ ਤਾਂ ਉਸੇ ਦੀ ਓ ਕੱਟੀ ਆ, ਮੈਂ ਹੋਰ ਦੀ ਟਾਹਣੀ ਕਿਉਂ ਲਾਊਂਗਾ? ਇਹ ਜੜ ਆ ਗਈ, ਜੜ ਪ੍ਰੋਪਰ ਆਪਾਂ ਸਹੀ ਤਰੀਕੇ ਨਾਲ ਲੈਤੀ ਆ। ਦੱਸੋ ਫਿਰ ਇਹਦੇ ਵਿੱਚ ਹੋਰ ਕੋਈ ਵੱਡੀ ਤਕਨੀਕ ਵਾਲੀ ਗੱਲ ਕਿਹੜੀ ਰਹਿ ਗਈ? ਕੋਈ ਵੱਡੀ ਤਕਨੀਕ ਵਾਲੀ ਗੱਲ ਨਹੀਂ ਹੈਗੀ। ਬਸ ਇਹ ਗੱਲਾਂ ਦੇ ਵਿੱਚ, ਵਹਿਮਾਂ ਦੇ ਵਿੱਚ ਨਾ ਪਾਓ, ਵਹਿਮਾਂ ਭਰਮਾਂ ਨੂੰ ਛੱਡੋ ਤੁਸੀਂ। ਤੁਸੀਂ ਆਪਣੇ ਬੂਟੇ ਆਪ ਤਿਆਰ ਕਰਕੇ ਬਾਗ ਲਾਓ ਤੇ ਨਰਸਰੀਆਂ ਬਣਾਓ, ਇਨਕਮ ਹੋਣੀ ਆ। ਇਸ ਨੂੰ, ਇਨਕਮ ਨੂੰ ਕੋਈ ਨਹੀਂ ਰੋਕ ਸਕਦਾ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੋਈ ਮੈਂ ਜਿਵੇਂ ਆਪਾਂ ਕੋਈ ਕੈਲਕੂਲੇਸ਼ਨ ਕਰਦੇ ਹਾਂ ਤਾਂ ਗਲਤ ਹੋ ਜਾਂਦੀ ਹੈ, ਤਾਂ ਖਿਮਾ ਦਾ ਜਾਚਕ ਆਂ। ਤੇ ਤੁਸੀਂ ਸਾਡੀ ਜਾਣਕਾਰੀ ਨੂੰ ਮੈਨੂੰ ਉਮੀਦ ਆ ਵੀ ਅੱਗੇ ਸ਼ੇਅਰ ਕਰੋਗੇ। ਜੇਕਰ ਤੁਹਾਨੂੰ ਵਧੀਆ ਜਾਣਕਾਰੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ, ਨਹੀਂ ਕੋਈ ਜ਼ਰੂਰਤ ਨਹੀਂ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਅਮਰੂਦਾਂ ਦਾ ਵੀ ਹੁਣ ਸੀਜ਼ਨ ਆ, ਅਮਰੂਦਾਂ ਦੀ ਵੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਉਂਗਾ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਜ਼ਿਮੀਂਦਾਰ ਭਰਾਵਾਂ ਨੂੰ ਸ਼ੇਅਰ ਕਰੋ। ਇਹ ਕੰਮ ਨੂੰ ਉਹੀ ਬੰਦਾ ਕਰੋ ਵੀਰੇ ਜਿਹੜਾ ਫੁੱਲ ਮਿਹਨਤੀ ਹੈ। ਮਿਹਨਤ ਤੋਂ ਬਿਨਾਂ ਕੁਛ ਨਹੀਂ। ਜੇ ਤੁਸੀਂ ਕਹੋਗੇ ਵੀ ਇਹ ਤੇ ਐਂ ਲੱਗ ਜਾਂਦਾ, ਐਂ ਹੋ ਜਾਂਦਾ, ਜਦੋਂ ਤੁਸੀਂ ਕੰਮ ਕਰੋਗੇ ਤੁਹਾਨੂੰ ਆਪਣੇ ਆਪ ਹੀ ਹਿਸਾਬ ਆਜੂ। ਇਹਦੇ ਵਿੱਚ ਤੁਹਾਨੂੰ ਕੋਈ ਜਿਵੇਂ ਆਲੂਆਂ ਲਈ 4x4 tractor ਦੀ ਲੋੜ ਆ ਜਾਂ ਹੋਰ ਮੋਟੀਆਂ ਇਨਵੈਸਟਮੈਂਟਾਂ ਦੀ ਲੋੜ ਆ, ਕੋਈ ਮੋਟੀ ਇਨਵੈਸਟਮੈਂਟ ਦੀ ਲੋੜ ਨਹੀਂ। ਇਹ ਗਰੀਬ ਬੰਦੇ ਦੇ ਕੰਮ ਕਰਨ ਵਾਲਾ, ਅਮੀਰ ਚਾਹੇ ਨਾ ਕਰਨ, ਜਿਨ੍ਹਾਂ ਨੂੰ ਪੈਸੇ ਦੀ ਲੋੜ ਨਹੀਂ ਨਾ ਕਰਨ। ਪਰ ਮੈਂ ਦੇਖਿਆ ਜਿੱਥੇ ਤੱਕ ਤਾਂ ਅਮੀਰ ਹੀ ਜ਼ਿਆਦਾ ਪੰਗਾ ਲੈਂਦੇ ਨੇ, ਜਿਨ੍ਹਾਂ ਨੂੰ ਪੈਸੇ ਦੀ ਕਦਰ ਆ। ਇਹ ਜਿਹੜੇ ਮਤਲਬ ਜਿਨ੍ਹਾਂ ਨੂੰ ਪੈਸੇ ਦੀ ਲੋੜ ਆ, ਉਹ ਨਹੀਂ ਕਰਦੇ ਹੈਗੇ। ਚਲੋ, ਇੰਨਾ ਕੁਝ ਕਹਿੰਦਾ ਹੋਇਆ, ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਇਸ ਤਰ੍ਹਾਂ ਤੁਸੀਂ ਇਸ ਨੂੰ ਧਰਤੀ ਦੇ ਵਿੱਚ ਲਾ ਦੇਣਾ। ਧਰਤੀ ਦੇ ਵਿੱਚ ਲਾਉਣ ਤੋਂ ਬਾਅਦ ਮੈਂ ਤੁਹਾਨੂੰ ਕੁਝ ਗੱਲਾਂ ਦੱਸਣੀਆਂ ਭੁੱਲ ਗਿਆ। ਇਦੂੰ ਉੱਪਰ ਫੁੱਟੂਗਾ ਜਿਹੜਾ, ਉਹ ਸਾਰਾ ਰੱਖਣਾ, ਜਿਹੜਾ ਇਦੂੰ ਥੱਲੇ ਫੁੱਟੂਗਾ, ਤੁਹਾਡਾ ਕੰਮ ਇਹ ਆ ਵੀ ਉਹਨੂੰ ਤੋੜ ਦੇਣਾ। ਬਿਲਕੁਲ ਇੱਥੇ ਤੱਕ ਫੁਟਾਰਾ ਦੇਊਗਾ, ਤੋੜ ਦੇਣਾ। ਜਿਹੜੀ ਆਪਾਂ ਪਹਿਲਾਂ ਕਲਮਾਂ ਦੱਸੀਆਂ ਨੇ, ਉਹ ਕਲਮਾਂ 'ਚ ਵੀ ਜੇ ਤਿੰਨ ਤਿੰਨ ਚਾਰ ਚਾਰ ਨਿਕਲਦੀਆਂ ਨੇ, ਇੱਕ ਵਾਰ ਉਹਦੀ ਤੜਾਈ ਕਰ ਦਿਓ, ਇੱਕ ਹੀ ਛੱਡੋ। ਬਸ ਇਹੀ ਇਹਦਾ ਪ੍ਰੋਸੈਸ ਆ, ਐਦੂੰ ਵੱਡੀ ਕੋਈ ਗੱਲ ਨਹੀਂ, ਕੋਈ ਵੱਡੀ ਰਾਕਟ ਸਾਇੰਸ ਨਹੀਂ ਹੈਗੀ। ਤੇ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ। ਨਾ ਨਾ, ਤੁਸੀਂ ਚੁੱਪ ਰਹੋ।